ਕਿੱਥੇ ਭੁਲੇਖੇ ਵਿੱਚ ਪਿਆ ਹੋਇਆ ਹੈ। ਇਹ ਗੁਰੂ ਜੀ ਸਾਨੂੰ ਇਸ ਬੰਦ ਵਿੱਚ ਸਮਝਾਉਣਗੇ ਤੇ ਆਪਾਂ ਸਮਝਣ ਦੀ ਇਹਨੂੰ। ਹੁਣ ਦੇਖੋ ਗੁਰੂ ਜੀ ਕਿਵੇਂ ਸ਼ੁਰੂ ਕਰਦੇ ਆ ਇਸ ਬੰਦ ਨੂੰ। ਰਤਨ ਤਿਆਗ ਕੌਡੀ ਸੰਗ ਰਚੈ, ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋੜ ਝੂਠ ਸੰਗ ਮਚੈ। ਗੁਰੂ ਜੀ ਕਹਿੰਦੇ ਸੱਚ ਨੂੰ ਛੱਡ ਕੇ, ਉਹ ਸੱਤ ਪਰਮਾਤਮਾ ਨੂੰ ਛੱਡ ਕੇ ਜਿਹੜਾ ਹਮੇਸ਼ਾ ਹੈ, ਉਹਦੀ ਯਾਦ ਭੁੱਲ ਕੇ ਤੇ ਝੂਠ ਦੇ ਵਿੱਚ ਜਲ ਰਹੇ ਹਾਂ, ਮਾਇਆ ਦੇ ਪਿੱਛੇ ਤ੍ਰਿਸ਼ਨਾ ਦੇ ਅਧੀਨ ਜਲ ਰਹੇ ਹਾਂ ਤੇ ਕਰ ਕੀ ਰਹੇ ਹਾਂ, ਰਤਨ ਨੂੰ ਤਿਆਗ ਰਹੇ ਹਾਂ, ਉਸ ਅਮੋਲਕ ਪਰਮਾਤਮਾ ਦੀ ਯਾਦ ਨੂੰ ਛੱਡ ਕੇ ਤੇ ਕੌਡੀ ਸੰਗ ਰਚੈ। ਮਾਇਆ, ਮਾਇਆ ਦੀਆਂ ਕੌਡੀਆਂ, ਯਾਨੀ ਮਾਇਆ ਇੱਕ ਕੌਡੀ ਜਿੰਨਾ ਮੁੱਲ ਹੈ ਜਿਸਦਾ, ਉਸ ਨਾਲ ਅਸੀਂ ਰਚੇ ਪਏ ਹਾਂ। ਜੋ ਛੱਡਣਾ ਸੋ ਅਸਤਰ ਕਰ ਮਾਨੈ, ਜਿਹੜਾ ਇਹਨੂੰ ਛੱਡ ਜਾਣਾ ਸੰਸਾਰ ਦੇ ਉੱਤੇ, ਜਾਂ ਤੇ ਸਾਨੂੰ ਜਿਉਂਦੇ ਜੀ ਛੱਡ ਜਾਂਦੀ ਹੈ ਮਾਇਆ, ਤੇ ਜਾਂ ਅਸੀਂ ਮਾਇਆ ਨੂੰ ਛੱਡ ਕੇ ਚਲੇ ਜਾਂਦੇ ਹਾਂ। ਉਹਨੂੰ ਅਸੀਂ ਪੱਕਾ ਟਿਕਾਣਾ ਮੰਨ ਲੈਂਦੇ ਹਾਂ, ਉਹਨੂੰ ਅਸੀਂ ਪਕਾਈ 'ਚ ਮੰਨ ਲੈਂਦੇ ਹਾਂ, ਉਹਨੂੰ ਅਟਲ ਸਮਝਦੇ ਹਾਂ। ਜੋ ਹੋਵਣ ਸੋ ਦੂਰ ਪਰਾਨੇ। ਗੁਰੂ ਜੀ ਕਹਿੰਦੇ ਜਿਹੜਾ ਜਿਹੜਾ ਹੋਣਾ ਉਹਨੂੰ ਅਸੀਂ ਦੂਰ ਸਮਝੀ ਬੈਠੇ ਹਾਂ, ਯਾਨੀ ਜਿਹੜਾ ਸਾਡਾ ਅੰਤ ਹੈ ਉਹਨੂੰ ਅਸੀਂ ਯਾਦ ਨਹੀਂ ਕਰ ਰਹੇ ਤੇ ਉਹਦੇ ਉਹਦੇ ਕਰਕੇ ਅਸੀਂ ਆਪਣੇ ਖਿਆਲ ਤੋਂ ਉਹਨੂੰ ਪਰੇ ਰੱਖੀ ਬੈਠੇ ਹਾਂ। ਛੋੜ ਜਾਏ ਤਿਸ ਕਾ ਸਰਮ ਕਰੈ। ਬੰਦਾ ਸਾਰੀ ਉਮਰ ਜਿਸ ਚੀਜ਼ ਨੂੰ ਛੱਡ ਜਾਣਾ ਉਸੇ ਨੂੰ ਇਕੱਠੀ ਕਰ ਰਿਹਾ, ਉਸ ਵਾਸਤੇ ਸਾਰੀ ਖੇਚਲਾ ਕਰ ਰਿਹਾ ਤੇ ਅੰਤ ਨੂੰ ਛੱਡ ਕੇ ਤੁਰ ਜਾਂਦਾ, ਉਹਨੂੰ ਇੱਥੋਂ ਛੱਡ ਕੇ ਜਾਣੀ ਪੈਂਦੀ ਹੈ ਉਹ। ਸੰਗ ਸਹਾਈ ਤਿਸ ਪਰਹਰੈ। ਤੇ ਜਿਹੜਾ ਮਾਲਕ ਚਲਾ ਰਿਹਾ, ਜਿਹਨੇ ਬਣਾਇਆ, ਜਿਹਨੇ ਸਾਨੂੰ ਸੂਖਮ ਤੋਂ ਆਕਾਰ ਦਿੱਤਾ ਹੈ, ਉਸ ਮਾਲਕ ਨੂੰ ਛੱਡ ਕੇ ਪਰਹਰੇ, ਉਹਨੂੰ ਛੱਡ ਦਿੱਤਾ, ਉਹਨੂੰ ਵਿਸਾਰ ਕੇ ਬੈਠੇ ਹਾਂ, ਉਹ ਸਾਡੇ ਚੇਤੇ ਵਿੱਚ ਹੀ ਨਹੀਂ ਹੈਗਾ, ਉਹਨੂੰ ਅਸੀਂ ਭੁੱਲ ਗਏ। ਚੰਦਨ ਲੇਪ ਉਤਾਰੇ ਧੋਏ, ਗਰਦਬ ਪ੍ਰੀਤ ਭਸਮ ਸੰਗ ਹੋਏ। ਇੱਥੇ ਸਤਿਗੁਰੂ ਜੀ ਇੱਕ ਉਦਾਹਰਨ ਸਾਨੂੰ ਦਿੰਦੇ ਆ ਕਿ ਜੇ ਗਧੇ ਨੂੰ ਨਵਾ ਲਈਏ ਨਾ ਪੂਰੇ ਸਾਬਣਾਂ ਸੁਬਣਾ ਲਾ ਕੇ ਤੇ ਪਾਣੀ ਨਾਲ ਨਵਾ ਦਈਏ, ਉਹ ਫੇਰ ਜਾ ਕੇ ਨਾ ਉਹ ਪੀਕ ਵਿੱਚ ਹੀ ਲਿਟਦਾ, ਜਿੱਥੇ ਕੱਕਾ ਰੇਤਾ ਹੋਵੇ ਬਰੀਕ, ਉੱਥੇ ਜਾ ਕੇ ਲਿਟਦਾ, ਕਿਉਂਕਿ ਉਹਦੀ ਪ੍ਰੀਤ ਹੀ ਉੱਥੇ ਹੈ। ਤੇ ਫਿਰ ਸਾਨੂੰ ਗੁਰੂ ਜੀ ਕੀ ਕਹਿ ਰਹੇ ਆ, ਸਾਡੇ ਮਨ ਨੂੰ ਸਮਝਾ ਰਿਹਾ ਵੀ ਇਹ ਮਨ ਗਧੇ ਵਰਗਾ ਹੈ, ਜਿੱਥੇ ਜਿੱਥੇ ਇਹਨੂੰ ਚੰਗੀ ਚੀਜ਼ ਮਿਲਦੀ ਹੈ, ਚੰਦਨ ਮਿਲਦਾ, ਪਰਮਾਤਮਾ ਦੀ ਯਾਦ ਰੂਪੀ ਚੰਦਨ ਨੂੰ ਛੱਡ ਕੇ ਉਹਨੂੰ ਛੱਡ ਰਿਹਾ ਤੇ ਧੂੜ ਨਾਲ ਇਸ਼ਨਾਨ ਕਰ ਰਿਹਾ ਤੇ ਧੂੜ ਵਿੱਚ ਜਾ ਕੇ ਲਿਬੜ ਰਿਹਾ, ਯਾਨੀ ਦੁਨੀਆ ਦੀ ਮੈਲ ਮਾਇਆ ਦੀਆਂ ਤ੍ਰਿਸ਼ਨਾਵਾਂ ਵਿੱਚ ਇਹ ਆਪਣੇ ਆਪ ਨੂੰ ਡੋਬ ਰਿਹਾ। ਅੰਧ ਕੂਪ ਮੈਂ ਪਤਿਤ ਬਕਰਾਲ। ਇਸ ਤਰ੍ਹਾਂ ਗੁਰੂ ਜੀ ਕਹਿੰਦੇ ਅਗਿਆਨੀ ਹੋ ਕੇ ਇਹ ਮਨ ਤੇ ਡੂੰਘੇ ਖੂਹ ਵਿੱਚ ਡਿੱਗਿਆ ਪਿਆ ਹੈ, ਭਿਆਨਕ ਖੂਹ ਵਿੱਚ ਡਿੱਗਿਆ ਪਿਆ ਹੈ। ਨਾਨਕ ਕਾਢ ਲਿਓ ਪ੍ਰਭ ਦਿਆਲ। ਹੇ ਨਾਨਕ, ਅਰਦਾਸ ਕਰੀਏ ਉਸ ਮਾਲਕ ਅੱਗੇ। ਬਾਬਾ ਬਾਬਾ ਬਾਪੂ ਜੀ ਗੁਰੂ ਨਾਨਕ ਦੇਵ ਜੀ ਆਪਣੇ ਉੱਤੇ ਲਾ ਕੇ ਕਹਿ ਰਿਹਾ, ਹੇ ਨਾਨਕ ਅਰਦਾਸ ਕਰ ਆਖ, ਐ ਮਾਲਕਾ, ਐ ਕਿਰਪਾਲੂ ਮਾਲਕਾ, ਮੈਨੂੰ ਇਸ ਸੰਸਾਰ ਸਮੁੰਦਰ ਤੋਂ ਕੱਢ ਲੈ, ਇਸ ਹਨੇਰੇ ਖੂਹ ਵਿੱਚੋਂ ਕੱਢ ਲੈ, ਕਿਉਂਕਿ ਇਸ ਬਕਰਾਲ ਖੂਹ ਵਿੱਚ ਮੈਂ ਡਿੱਗਿਆ ਪਿਆ ਮਾਇਆ ਦੇ ਪਿਆਰ ਵਿੱਚ, ਮੈਨੂੰ ਇੱਥੋਂ ਕੱਢ, ਮੈਨੂੰ ਇੱਥੋਂ ਬਚਾ। ਗੁਰੂ ਜੀ ਕਹਿ ਰਹੇ ਆਪਣੇ ਉੱਤੇ ਲਾ ਕੇ ਦੇਖੋ, ਸਾਨੂੰ ਸਮਝਾ ਰਿਹਾ ਹੈ, ਸਾਨੂੰ ਕਹਿ ਰਿਹਾ ਹੈ ਕਿ ਤੂੰ ਇਹ ਕੰਮ ਕਰ। ਹੁਣ ਅਗਲਾ ਜੋ ਬੰਦ ਹੈ ਇਹਦੇ ਵਿੱਚ ਗੁਰੂ ਜੀ ਨੇ ਇੱਕ ਪਸ਼ੂ ਦੀ ਸਾਨੂੰ ਉਦਾਹਰਨ ਦੇ ਕੇ ਸਾਡੇ ਮਨ ਨੂੰ ਸਮਝਾਇਆ। ਹੁਣ ਅਗਲੇ ਜੋ ਬੰਦ ਹੈ ਉਹਨੂੰ ਆਪਾਂ ਪੜ੍ਹੀਏ ਤੇ ਉਹਦੇ ਵਿੱਚ ਹੋਰ ਗਹਿਰੀਆਂ ਗੱਲਾਂ ਆ ਜਾਣਗੀਆਂ। ਕਰਤੂਤ ਪਸ਼ੂ ਕੀ ਮਾਨਸ ਜਾਤ। ਗੁਰੂ ਜੀ ਕਹਿੰਦੇ ਅੰਦਰ ਤੇ ਬਿਰਤੀਆਂ ਮਨੁੱਖ ਦੇ ਅੰਦਰ ਪਸ਼ੂਆਂ ਵਾਲੀਆਂ ਪਈਆਂ ਨੇ, ਅੰਦਰ ਸੁਭਾਅ, ਅੰਦਰ ਕਿਰਿਆ ਕਰਮ ਜਿਹੜਾ ਪਸ਼ੂਆਂ ਵਾਲਾ ਪਿਆ, ਸਾਰੀ ਮੱਤ ਉਹ ਪਈ ਹੈ। ਲੋਕ ਪਚਾਰਾ ਕਰੈ ਦਿਨ ਰਾਤ, ਉਂਝ ਲੋਕਾਂ ਵਾਸਤੇ ਵਿਖਾਵਾ ਕਰ ਰਿਹਾ ਕਿ ਮੈਂ ਬੜਾ ਤਕੜਾ ਇਨਸਾਨ, ਮੈਂ ਬੜਾ ਵਧੀਆ ਇਨਸਾਨ ਹਾਂ, ਮੇਰੇ ਵਰਗਾ ਕੋਈ ਹੈ ਹੀ ਨਹੀਂ। ਆਪਣੇ ਆਪ ਨੂੰ ਤੇ ਦਿਖਾ ਤੇ ਇਹ ਰਿਹਾ, ਪਰ ਅੰਦਰ ਪਸ਼ੂਆਂ ਵਾਲੇ ਸਾਰੇ ਵਿਚਾਰ ਪਏ ਨੇ। ਬਾਹਰ ਭੇਖ ਅੰਤਰ ਮਲ ਮਾਇਆ, ਅੰਦਰ ਤੇ ਮਾਇਆ ਦਾ ਪਿਆਰ ਤੇ ਬਾਹਰੋਂ ਭੇਖ ਕਰਕੇ ਆਪਣੇ ਆਪ ਨੂੰ ਧਾਰਮਿਕ ਕਹਿ ਰਿਹਾ। ਬਾਹਰੋਂ ਬੜਾ ਤਕੜਾ ਪਾਇਆ ਹੋਇਆ ਧਾਰਮਿਕ ਭੇਖ। ਗੁਰੂ ਜੀ ਵਾਰ-ਵਾਰ ਇਹਨਾਂ ਭੇਖੀਆਂ ਬਾਰੇ ਵਾਰ-ਵਾਰ ਗੱਲ ਕਰਦੇ ਆ, ਬਾਣੀ ਵਿੱਚ ਅਸੀਂ ਕਿਤੋਂ ਵੀ ਮਰਜ਼ੀ ਪੜ੍ਹ ਸਕਦੇ ਹਾਂ, ਸਾਰਿਆਂ ਨੂੰ ਕਹਿ ਰਹੇ ਆ। ਹੁਣ ਦੇਖੋ ਜੋਗੀ ਨੂੰ ਜਪਜੀ ਸਾਹਿਬ ਵਿੱਚ ਹੀ ਸਮਝਾ ਰਿਹਾ ਗੁਰੂ ਜੀ, ਕਹਿੰਦੇ ਬਾਹਰੀ ਭੇਖ ਨਾ ਕਰ, ਅੰਤਰ ਮਨ ਅੰਤਰ ਮਨ ਇਹਨਾਂ ਚੀਜ਼ਾਂ ਨੂੰ ਵਸਾ। ਸਬਰ, ਸੰਤੋਖ, ਦਇਆ, ਧਰਮ, ਪਰਮਾਤਮਾ ਦੀ ਯਾਦ, ਇਹਨਾਂ ਚੀਜ਼ਾਂ ਨੂੰ ਤੂੰ ਆਪਣੇ ਅੰਦਰ ਵਸਾ। ਬਾਹਰੀ ਭੇਖ ਛੱਡ ਦੇ। ਬਾਹਰੀ ਭੇਖਾਂ ਨੂੰ ਗਿਣਦੇ ਜਾਂਦੇ ਆ ਗੁਰੂ ਜੀ, ਅੰਤਰੀਵ ਮਨ ਵਿੱਚ ਕਰਨ ਵਾਲੀਆਂ ਗੱਲਾਂ ਨਾਲੋਂ ਨਾਲ ਸਮਝਾ ਜਾਂਦੇ ਆ। ਆਪਾਂ ਪੌੜੀ ਪੜ੍ਹਦੇ ਆ ਨਾ ਆਪਣੇ ਜਪਜੀ ਸਾਹਿਬ ਵਿੱਚ, ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰ ਵਿਭੂਤ, ਪੜ੍ਹਦੇ ਆ, ਪੜ੍ਹੀ ਪੜ੍ਹੀਏ ਤੇ ਸਮਝੀਏ ਉਹਨੂੰ। ਹੁਣ ਗੁਰੂ ਜੀ ਕਹਿੰਦੇ ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਸ਼ ਨਾਹੀ ਕੁਛ ਕਰੈ ਛਪਾਇਆ। ਹੁਣ ਦੇਖੋ ਬੰਦਾ ਛਪਾ ਕੇ ਮਨ ਦੇ ਵਿੱਚ ਰੱਖ ਕੇ, ਬਾਹਰੋਂ ਧਾਰਮਿਕ ਪੁਸ਼ਾਕ ਪਾ ਕੇ ਮਾਇਆ ਨੂੰ ਖੋਜਣ ਲੱਗਿਆ ਹੋਇਆ, ਮਾਇਆ ਦੇ ਵਾਸਤੇ ਤਰਦਮ ਕਰਨ ਲੱਗਿਆ ਹੋਇਆ, ਮਾਇਆ ਵਾਸਤੇ ਕੋਸ਼ਿਸ਼ਾਂ ਕਰਨ ਲੱਗਿਆ ਹੈ। ਗੁਰੂ ਜੀ ਕਹਿੰਦੇ ਅੰਦਰ ਆਪਣੇ ਆਪ ਨੂੰ ਛੁਪਾ ਰਿਹਾ ਇਸ ਗੱਲ ਨੂੰ, ਪਰ ਛਿਪ ਨਹੀਂ ਰਹੀ, ਇਹ ਮੈਲ ਛਿਪ ਨਹੀਂ ਰਹੀ, ਲੁਕ ਨਹੀਂ ਰਹੀ। ਬਾਹਰ ਗਿਆਨ ਧਿਆਨ ਇਸ਼ਨਾਨ, ਬਾਹਰੋਂ ਗਿਆਨ ਦੀਆਂ ਗੱਲਾਂ ਕਰਦਾ, ਕਹਿੰਦਾ ਪਰਮਾਤਮਾ ਨਾਲ ਧਿਆਨ ਜੁੜਿਆ ਹੋਇਆ ਤੇ ਇਸ਼ਨਾਨ ਦੀਆਂ ਗੱਲਾਂ ਕਰਦਾ ਵੀ ਮੇਰਾ ਮਨ ਪਰਮਾਤਮਾ ਨਾਲ ਜੁੜਿਆ ਹੋਇਆ। ਅੰਤਰ ਵਿਆਪੈ ਲੋਭ ਸੁਆਨ, ਪਰ ਅੰਦਰ ਲੋਭ ਰੂਪੀ ਕੁੱਤਾ ਵਰਤ ਰਿਹਾ। ਸੁਆਨ ਕਹਿੰਦੇ ਆ ਕੁੱਤੇ ਨੂੰ, ਲੋਭ, ਲੋਭ ਰੂਪੀ ਕੁੱਤਾ, ਕਿਉਂਕਿ ਕੁੱਤੇ ਦੀ ਬਿਰਤੀ ਲਾਲਚੀ ਮੰਨੀ ਗਈ ਹੈ। ਇਸ ਬਿਰਤੀ ਦਾ ਜ਼ਿਕਰ ਗੁਰੂ ਜੀ ਇੱਥੇ ਕਰ ਦਿੰਦੇ ਆ ਕਿ ਬੰਦਿਆ ਤੇਰੇ ਅੰਦਰ ਲਾਲਚ ਵਸਿਆ ਹੋਇਆ ਤੇ ਲਾਲਚ ਕਾਰਨ ਤੂੰ ਬਾਹਰੋਂ ਭੇਖ ਕੀਤਾ ਹੋਇਆ ਤਾਂ ਕਿ ਲੋਕਾਂ ਨੂੰ ਲੁੱਟਿਆ ਜਾ ਸਕੇ। ਇਹ ਗੱਲ ਗੁਰੂ ਜੀ ਕਹਿੰਦੇ ਆ। ਅੰਤਰ ਅਗਨ ਬਾਹਰ ਤਨ ਸੁਆਹਾ, ਗੁਰੂ ਜੀ ਕਹਿੰਦੇ ਅੰਦਰ ਤੇ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ ਤੇ ਬਾਹਰੋਂ ਤੂੰ ਆਪਣੇ ਆਪ ਨੂੰ ਸੁਆਹ ਵਿੱਚ ਲਵੇੜਿਆ ਹੋਇਆ ਹੈ। ਇਹ ਕਹਿਣਾ ਕਿ ਮੇਰਾ ਸਰੀਰ ਸੁਆਹ ਹੈ, ਜਾਣੀ ਤੂੰ ਆਪਣੇ ਸਰੀਰ ਨੂੰ ਸੁਆਹ ਦਿਖਾ ਰਿਹਾ ਹੈ, ਮੰਨ ਨਹੀਂ ਰਿਹਾ, ਕਿਉਂਕਿ ਤੇਰੇ ਅੰਦਰ ਤੇ ਮਾਇਆ ਦੀ ਲਗਨ ਲੱਗੀ ਹੋਈ ਹੈ, ਮਾਇਆ ਦਾ ਪਿਆਰ ਪਿਆ ਹੋਇਆ। ਗਲ ਪਾਥਰ ਕੈਸੇ ਤਰੇ ਅਥਾਹ, ਗਲ ਵਿੱਚ ਤੂੰ ਪਾਇਆ ਹੋਇਆ ਪੱਥਰ ਕਿਹੜਾ? ਵਿਕਾਰਾਂ ਦਾ। ਤੇਰੇ ਹਿਰਦੇ ਵਿੱਚ ਨਿਰੇ ਵਿਕਾਰ ਵਸੇ ਪਏ ਹੈ ਤੇ ਵਿਕਾਰ ਦਾ ਭਾਰ ਹੈ ਜਿਹੜਾ ਅਥਾਹ ਭਾਰ ਹੈ, ਤੇ ਇਹ ਫਿਰ ਤੈਨੂੰ ਸਮੁੰਦਰ ਤੋਂ ਤਾਰੇਗਾ ਕਿਵੇਂ? ਇਸ ਸੰਸਾਰ ਤੋਂ ਤੈਨੂੰ ਬਚਾਏਗਾ ਕਿਵੇਂ? ਨਹੀਂ ਬਚਾਏਗਾ, ਕਿਉਂਕਿ ਤੂੰ ਤੇ ਇਹਨਾਂ ਇਹਨਾਂ ਚੱਕਰਾਂ 'ਚ ਪੈ ਗਿਆ, ਤੂੰ ਤੇ ਵਿਕਾਰਾਂ ਵਿੱਚ ਲੱਗਿਆ ਹੋਇਆ। ਇਹ ਕਿੱਡਾ ਵੱਡਾ ਵਿਕਾਰ ਹੈ ਕਿ ਬਾਹਰੋਂ ਤੂੰ ਭੇਖ ਕਰ ਰਿਹਾ ਧਾਰਮਿਕ ਤੇ ਅੰਦਰ ਤੇਰੇ ਮਾਇਆ ਦੀ ਤ੍ਰਿਸ਼ਨਾ। ਕਿਹਨੂੰ ਕਹਿ ਰਿਹਾ? ਉਹ ਤੇ ਆਪਾਂ ਪੜ੍ਹਨਾ ਨਾ, ਆਪਾਂ ਆਪਾਂ ਨੂੰ ਕਹਿ ਰਿਹਾ। ਇਹ ਮਤ ਸੋਚਣਾ ਕਿ ਕਿਸੇ ਨੂੰ ਹੋਰ ਕਹਿ ਰਿਹਾ, ਸਾਨੂੰ ਕਹਿ ਰਿਹਾ। ਜਾ ਕੇ ਅੰਤਰ ਵਸੈ ਪ੍ਰਭ ਆਪ, ਗੁਰੂ ਜੀ ਕਹਿੰਦੇ ਜਿਹਦੇ ਅੰਦਰ ਉਹ ਮਾਲਕ ਆਪ ਵਸ ਜਾਂਦਾ ਹੈ, ਜਿਹਨੂੰ ਉਹ ਆਪ ਇਹ ਗਿਆਨ ਬਖਸ਼ਿਸ਼ ਕਰ ਦਿੰਦਾ ਹੈ। ਨਾਨਕ ਤੇ ਜਨ ਸਹਿਜ ਸਮਾਤ, ਗੁਰੂ ਜੀ ਕਹਿੰਦੇ ਉਹ ਜੀਵ ਫਿਰ ਇਹਨਾਂ ਪਸ਼ੂ ਬਿਰਤੀਆਂ ਨੂੰ ਛੱਡ ਕੇ ਸਹਿਜ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਹੈ, ਅਡੋਲ ਅਵਸਥਾ ਵਿੱਚ ਟਿਕ ਜਾਂਦੇ ਹੈ, ਮਾਇਆ ਦੇ ਪਿੱਛੇ ਉਹਨਾਂ ਮਨ ਦੌੜਦਾ ਨਹੀਂ ਤੇ ਸਹਿਜ ਵਿੱਚ ਰਹਿੰਦੇ ਹੈ, ਉਸ ਮਾਲਕ ਨੂੰ ਚੌਵੀ ਘੰਟੇ ਸਿਮਰਦੇ ਹੈ, ਚੌਵੀ ਘੰਟੇ ਯਾਦ ਰੱਖਦੇ ਹੈ। ਸੋ ਇਸ ਤਰ੍ਹਾਂ ਜਦੋਂ ਅਸੀਂ ਬਾਣੀ ਨੂੰ ਸਮਝਾਂਗੇ ਨਾ, ਆਪ ਪੜ੍ਹਾਂਗੇ ਆਪਣੇ ਵਾਸਤੇ। ਅਸਲ ਸਭ ਤੋਂ ਵੱਡਾ ਕਰਮ ਕੀ ਹੈ? ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ, ਤੇ ਅਸੀਂ ਸਿੱਖ ਬਣੀਏ, ਅਸੀਂ ਕੁਝ ਨਾ ਬਣੀਏ, ਅਸੀਂ ਕੋਈ ਵਜ਼ੀਰ ਨਾ ਬਣੀਏ, ਅਸੀਂ ਪ੍ਰਧਾਨ ਨਾ ਬਣੀਏ, ਅਸੀਂ ਕੁਝ ਨਾ ਬਣੀਏ, ਅਸੀਂ ਕੇਵਲ ਤੇ ਕੇਵਲ ਗੁਰੂ ਦੇ ਸਿੱਖ ਬਣ ਜਾਈਏ। ਤੇ ਸਿੱਖ ਬਣਨ ਵਾਸਤੇ ਫਿਰ ਸਿੱਖਣਾ ਪਏਗਾ, ਤੇ ਸਿੱਖਣ ਵਾਸਤੇ ਕੀ ਕਰਨਾ ਪਏਗਾ? ਬਾਣੀ ਪੜ੍ਹਨੀ ਪਊਗੀ। ਤੇ ਬਾਣੀ ਪੜ੍ਹਨੀ ਕਿਵੇਂ ਪਊਗੀ? ਸਮਝ ਸਮਝ ਕੇ ਪੜ੍ਹਨੀ ਪਊਗੀ। ਹੁਣ ਦੇਖੋ, ਆਪਾਂ ਆਨੰਦ ਸਾਹਿਬ ਪੜ੍ਹਦੇ ਹਾਂ, ਜਪਜੀ ਸਾਹਿਬ ਪੜ੍ਹਦੇ ਹਾਂ, ਅਸੀਂ ਪੜ੍ਹੀ ਜਾ ਰਹੇ ਹਾਂ। ਠੀਕ ਹੈ, ਸਾਡੇ ਦਿਮਾਗ ਨੂੰ, ਸੁਸੁਰਤ ਦਿਮਾਗ ਨੂੰ ਕੋਈ ਮੈਸੇਜ ਜਾਂਦਾ ਹੋਏਗਾ ਇਹਦੇ ਵਿੱਚੋਂ, ਪਰ ਜੇ ਅਸੀਂ ਟੋਟਲੀ ਇਸ ਮੈਸੇਜ ਨੂੰ ਆਪਣੇ ਅੰਦਰ ਵਸਾਉਣਾ ਚਾਹੁੰਦੇ ਹਾਂ, ਸਾਰੇ ਨੂੰ ਵਸਾਉਣਾ ਚਾਹੁੰਦੇ ਹਾਂ, ਤੇ ਸਾਨੂੰ ਬਾਣੀ ਸਮਝ ਕੇ ਪੜ੍ਹਨੀ ਪਏਗੀ। ਬਾਣੀ ਨੂੰ ਸਮਝਦੇ ਜਾਈਏ, ਉਹ ਸੰਦੇਸ਼ ਜੋ ਗੁਰੂ ਜੀ ਸਾਨੂੰ ਦੇ ਰਿਹਾ ਹੈ, ਉਹਨਾਂ ਸੰਦੇਸ਼ਾਂ ਨੂੰ, ਉਹਨਾਂ ਉਪਦੇਸ਼ਾਂ ਨੂੰ ਆਪਣੇ ਹਿਰਦੇ ਵਿੱਚ ਤਾਂ ਹੀ ਵਸਾ ਸਕਾਂਗੇ ਜੇ ਸਾਨੂੰ ਪੜ੍ਹਨ ਲੱਗਿਆਂ ਸਮਝ ਆਉਂਦੀ ਹੈ। ਸੁਣੀਐ ਮੰਨੀਏ ਤਾਂ ਗੱਲ ਬਣਨੀ ਹੈ। ਪਹਿਲਾਂ ਸੁਣਨ ਵਾਸਤੇ ਕੀ ਕਰਨਾ ਪਏਗਾ? ਸੁਣ ਕੇ ਸਮਝਣਾ ਪਏਗਾ। ਫਿਰ ਕੀ ਕਰਨਾ? ਜੀਵਨ ਵਿੱਚ ਲਾਗੂ ਕਰਨਾ ਹੈ। ਤੇ ਜੀਵਨ ਵਿੱਚ ਲਾਗੂ ਕਰਿਆ ਹੋਇਆ ਗਿਆਨ ਅਨੁਭਵ ਬਣ ਜਾਂਦਾ ਹੈ, ਤੇ ਅਨੁਭਵ ਨਾਲ ਹੀ ਅਡੋਲ ਅਵਸਥਾ ਵਿੱਚ ਜਾਣਾ ਹੈ, ਅਡੋਲ ਅਵਸਥਾ ਤੋਂ ਪਰਮਾਤਮਾ ਨਾਲ ਜੁੜਨਾ ਹੈ। ਇਹ ਗੁਰੂ ਜੀ ਸਾਨੂੰ ਰੋਜ਼ ਸਮਝਾਉਂਦੇ ਆ, ਹਰ ਬਾਣੀ ਵਿੱਚ ਸਮਝਾਉਂਦੇ ਆ, ਹਰ ਜਗ੍ਹਾ ਸਮਝਾਉਂਦੇ ਆ। ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਰਹੀਏ ਬਸ। ਇਹ ਬਾਣੀ ਪੜ੍ਹਾਂਗੇ ਤਾਂ ਸਮਝਾਂਗੇ। ਸੋ ਬਾਣੀ ਆਪ ਪੜ੍ਹੋ, ਆਪਣੇ ਵਾਸਤੇ ਪੜ੍ਹੋ, ਸਮਝ ਸਮਝ ਕੇ ਪੜ੍ਹੋ, ਧਿਆਨ ਨਾਲ ਪੜ੍ਹੋ, ਭਾਵੇਂ ਇੱਕ ਸ਼ਬਦ ਰੋਜ਼ ਪੜ੍ਹ ਲਓ।